ਪੰਜਾਬੀਓ, ਆਹ ਵੀਡੀਓ ਨੂੰ ਮਾਣ ਨਾਲ ਦੇਖਿਓ ਤੇ ਮਾਣ ਨਾਲ ਸ਼ੇਅਰ ਕਰਿਓ ਹਰ ਪੰਜਾਬੀ ਦੇ ਨਾਲ। ਇਹ ਦੁਨੀਆ ਤੇ ਇਕਲੌਤਾ ਬੰਦਾ ਹੈ, ਆਪਣਾ ਪੰਜਾਬੀ ਭਰਾ ਹੈ ਤੇ ਇਕਲੌਤਾ ਬੰਦਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਦਾਲਾਂ ਸਪਲਾਈ ਕਰਦਾ ਹੈ। ਇਹਨੂੰ ਕੈਨੇਡਾ ਦੇ ਵਿੱਚ ਗੋਰਿਆਂ ਨੇ ਦਬਾਉਣ ਵਾਸਤੇ ਵਾਹ ਲਾ ਲਈ, ਪਰ ਇਹਦੇ ਕਾਰੋਬਾਰ ਤੇ ਇਹਦੇ ਦਿਮਾਗ ਦੇ ਸਦਕੇ ਜਾਈਏ, ਇਹਨੂੰ ਕੋਈ ਦਬਾ ਨਹੀਂ ਸਕਿਆ। ਇਹ ਇੰਨਾ ਵੱਡਾ ਕਾਰੋਬਾਰੀ ਆ ਵੀ ਇਹਦੇ ਘਰੇ ਰੇਲਾਂ ਰੁਕਦੀਆਂ, ਇਹਦੇ ਘਰੋਂ ਰੇਲਾਂ ਚੱਲਦੀਆਂ। ਰੂਸ ਤੇ ਚੀਨ ਵਰਗੇ ਮੁਲਕਾਂ ਨੇ ਇਹਨੂੰ ਆਪਦੇ ਦੇਸ਼ ਦੇ ਵਿੱਚ ਲਿਜਾਣ ਵਾਸਤੇ ਪੂਰਾ ਜ਼ੋਰ ਲਾ ਲਿਆ, ਪਰ ਇਹ ਬੰਦਾ ਜਿੱਥੇ ਬਸ ਸੈੱਟ ਹੋ ਕੇ ਬੈਠ ਗਿਆ, ਉੱਥੋਂ ਹੀ ਆਪਣਾ ਕਾਰੋਬਾਰ ਚਲਾ ਰਿਹਾ ਤੇ ਪੂਰੇ ਪੰਜਾਬੀ ਜਗਤ ਦਾ ਸਿਰ ਬੜੇ ਮਾਣ ਨਾਲ ਉੱਚਾ ਕਰ ਰਿਹਾ। ਤੇ ਦੂਜੀ ਗੱਲ, ਜਿੱਡਾ ਵੱਡਾ ਇਹ ਦੁਨੀਆ ਦਾ ਕਾਰੋਬਾਰੀ ਆ, ਓਨਾ ਹੀ ਸਿੰਪਲ, ਸਾਦਾ ਤੇ ਸਾਫ਼ ਦਿਲ ਦਾ ਇਨਸਾਨ ਆ। ਹਰਭੇਜ ਨੇ ਇਹਦੇ ਨਾਲ ਮੁਲਾਕਾਤ ਕੀਤੀ ਆ। ਤੁਸੀਂ ਇਹਦੀਆਂ ਗੱਲਾਂ ਸੁਣਦੇ ਸੁਣਦੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀਡੀਓ ਕਦੋਂ ਮੁੱਕ ਗਈ। ਬਸ ਮੁੱਕਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਉਸ ਪੰਜਾਬੀ ਦੀ ਖੁਸ਼ਕ ਬੰਦਰਗਾਹ ਤੇ ਆ ਗਿਆ ਜਿੱਥੇ ਰੇਲਾਂ ਆ ਕੇ ਰੁਕਦੀਆਂ ਨੇ। ਜਿੰਨੇ ਵੀ ਮਹਾਦੀਪ ਨੇ, ਸਾਰੇ ਮਹਾਦੀਪਾਂ ਦੇ ਵਿੱਚ ਦਾਲ ਇੱਥੋਂ ਸਪਲਾਈ ਹੁੰਦੀ ਆ। ਮਤਲਬ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਆ। ਅੱਜ ਉਸ ਪਰਿਵਾਰ ਦੇ ਨਾਲ ਮੁਲਾਕਾਤ ਕਰਨੀ ਹੈ, ਹਰਸੁਖਪਾਲ ਸਿੰਘ ਸੰਘਾ ਤੇ ਉਹਨਾਂ ਦੇ ਫਾਦਰ ਸਾਹਿਬ ਅਮਰੀਕ ਸਿੰਘ ਸੰਘਾ ਜਲੰਧਰ ਵਾਲਿਓਂ ਪਾਸਿਓਂ ਸੀ ਤੇ ਉਹਨਾਂ ਨੇ ਪੰਜਾਬੀਆਂ ਦਾ ਨਾਂ ਬਹੁਤ ਵੱਡੇ ਪੱਧਰ ਤੇ ਲੈ ਕੇ ਗਏ ਆ। ਚੜ੍ਹਦੀ ਕਲਾ ਵਾਲਾ ਕੰਮ। ਅੱਜ ਮੁਲਾਕਾਤ ਕਰਾਵਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਇਸ ਵਕਤ ਹਰਸੁਖਪਾਲ ਸਿੰਘ ਸੰਘਾ ਸਾਹਿਬ ਆਪਣੇ ਨਾਲ ਨੇ ਤੇ ਜੌਨੀ ਸੰਘਾ ਸਾਹਿਬ ਵੀ ਉਹਨੂੰ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ ਹਾਂਜੀ।
ਚੜ੍ਹਦੀ ਕਲਾ ਜੀ। ਬਈ ਦਬਦਬਾ ਪੂਰਾ ਤੁਹਾਡਾ।
ਚੜ੍ਹਦੀ ਕਲਾ ਜੀ। ਹਾਂਜੀ, ਆਹ ਆਪਣਾ ਬਿਜ਼ਨਸ ਆ ਗਲੋਬਲ ਐਗਰੀਕਲਚਰ ਟਰਾਂਸਲੋਡਿੰਗ।
ਜੀ।
ਇੱਥੇ ਦਾਲਾਂ ਆਉਂਦੀਆਂ ਸਾਰੀਆਂ ਕੈਨੇਡਾ ਜਿਹੜੀਆਂ ਗਰੋ ਹੁੰਦੀਆਂ, ਸਸਕੈਚੁਅਨ ਆ, ਆਪਣੀ ਬ- ਕਾਫੀ ਉੱਥੇ ਫਾਰਮਿੰਗ ਹੁੰਦੀ ਆ ਤਾਂ ਆਲ ਅਰਾਊਂਡ ਵਰਲਡ ਜਾਂਦੀ ਆ।
ਹੂੰ
ਇਸ ਵੇਲੇ ਮਟਰ ਲੋਡ ਹੁੰਦੇ ਆ।
ਅੱਛਾ, ਮਟਰ ਆ ਇਹ?
ਹਾਂ, ਤਾਜ਼ੇ ਮਟਰ ਆਪਣੇ।
ਹੂੰ ਲੈ, ਇਹ ਹੁਣ ਕਿਹੜੇ ਪਾਸੇ ਨੂੰ ਚੱਲੇ ਆ?
ਗ੍ਰੀਨ ਪੀਸ। ਇਹ ਕਿੱਥੇ ਨੂੰ ਚੱਲੇ?
ਏਸ਼ੀਆ,
ਸਾਊਥ ਏਸ਼ੀਆ, ਇੰਡੀਆ, ਸਾਰੇ ਇਹ ਸਾਰੇ ਕੰਟਰੀ ਨੂੰ ਜਾਂਦੇ ਆ ਇੱਥੋਂ।
ਕਮਾਲ ਆ।
ਇੱਥੋਂ ਕੰਟੇਨਰ 'ਚ ਪੈਕ ਹੁੰਦੇ ਆ, ਫਿਰ ਕੰਟੇਨਰ ਸਾਰੇ ਸ਼ਿਪ ਤੇ ਜਾਂਦੇ ਆ।
ਹਾਂ
ਫਿਰ ਸਾਰੇ ਪਾਸੇ ਦੁਨੀਆ 'ਚ ਜਾਂਦੇ ਆ, ਸਾਰੇ ਵਰਲਡ ਨੂੰ ਫੀਡ ਕਰਦੇ ਆ।
ਬਿਲਕੁਲ ਬਿਲਕੁਲ। ਤੇ ਗੱਲ ਹੈਗੀ ਇਹ ਵੀ ਇੱਥੇ ਗੋਰੇ ਵੀ ਬਹੁਤ ਆ।
ਹਾਂਜੀ।
ਪੰਜਾਬੀਆਂ ਦੇ ਕੁਰਬਾਨੀਆਂ ਸੁੱਖ ਨਾਲ ਪਹਿਲਾਂ ਬਹੁਤ ਕੀਤੀਆਂ ਇਹਨਾਂ ਨੇ, ਹਨਾ?
ਹਾਂਜੀ ਹਾਂਜੀ।
ਸੁੱਖ ਨਾਲ ਮੈਂ ਤਾਂ ਆਖਿਆ ਕਿਉਂਕਿ ਕੁਰਬਾਨੀ ਤੋਂ ਡਰੇ ਨਹੀਂ, ਘਾਬਰੇ ਨਹੀਂ, ਕਿਉਂਕਿ ਅਠਾਰਾਂ ਸੌ ਸਤਾਨਵੇਂ ਸਤਾਨਵੇਂ ਦੇ ਵਿੱਚ ਹੀ ਆ ਗਏ ਸੀਗੇ ਨਾ?
ਹਾਂਜੀ ਹਾਂਜੀ। ਯਾ ਯਾ ਹਾਂਜੀ, ਫਾਦਰ ਸਾਹਿਬ ਉੱਨੀ ਸੌ ਸੱਤਰ ਚ ਆ ਗਏ ਸੀ ਅਰਾਊਂਡ।
ਜੀ ਜੀ।
ਹਾਂਜੀ ਹਾਂਜੀ।
ਤੇ ਉੱਥੇ ਫਿਰ ਗੱਲ ਹੈਗੀ ਆਉਂ ਵੀ ਫਿਰ ਗੋਰਿਆਂ ਨੇ ਦਬਾਅ ਨਹੀਂ ਪਾਇਆ ਵੀ ਛੱਡ ਜਾ ਯਾਰ, ਇਹ ਜਿੱਡਾ ਤੇਰਾ ਕੰਮ ਆ ਕੈਪਚਰ ਕਰਨ ਦੀ ਨੂੰ?
ਆ ਅਸੀਂ ਕ- ਅਸੀਂ ਆਹ ਕੰਮ ਦੋ ਹਜ਼ਾਰ ਅੱਠ ਚ ਸਟਾਰਟ ਕੀਤਾ ਸੀ।
ਜੀ।
ਕਾਫੀ ਪ੍ਰੈਸ਼ਰ ਗੋਰਿਆਂ ਨੇ ਪਾਇਆ ਸੀ, ਸਾਰਿਆਂ ਨੇ, ਜਿੱਦਾਂ ਖੜਿਆ ਨਾ ਹੋਵੇ ਕੰਪਨੀ।
ਹੂੰ।
ਹੁਣ ਇਸ ਵੇਲੇ one of the top facility ਆ ਸਾਡੇ। ਆ ਟੈਕਨੋਲੋਜੀ ਵੀ ਆਪ ਬਣਾਈ ਆ। ਕੋਈ ਕੰਮ ਹੈ ਇੱਥੇ ਜਿੱਦਾਂ ਅਸੀਂ ਬਣਾਇਆ, ਹੁਣ ਸਾਰੇ ਨਕਲ ਸਾਡਾ ਮਾਰਦੇ ਆ। ਜਿਹੜੇ ਅਸੀਂ ਸਿਸਟਮ ਲਾਏ ਆ, ਜੁਗਾੜ ਬਣਾਏ ਆ, ਜਿੱਦਾਂ ਆਪਣੇ ਦੇਸੀ ਨਹੀਂ।
ਟੱਕਰ 'ਚ ਹੈ ਨਹੀਂ ਕੋਈ ਤੁਹਾਡੀ, ਟੱਕਰ 'ਚ ਹੈ ਨਹੀਂ ਇਸ ਵਕਤ ਕੋਈ।
ਹਾਂਜੀ, ਨੋ ਨੋ, ਇਸ ਵੇਲੇ ਹੈਗੀਆਂ ਕੰਪਨੀਆਂ ਕਾਫੀ, ਬਟ ਆਪਾਂ ਜਿੱਦਾਂ ਬਾਬੇ ਦੀ ਮਿਹਰ ਨਾਲ ਕਾਫੀ ਗਰੋ ਹੋਏ ਆ। ਹੁਣ ਇਸ ਵੇਲੇ ਆਪਾਂ ਨੂੰ ਗਵਰਨਮੈਂਟ ਦੀ ਮਿਹਰ ਨਾਲ ਵੀ ਗ੍ਰਾਂਟ ਮਿਲਿਆ ਆ ਕਿ ਤੁਸੀਂ ਆਪਣਾ ਕੰਮ ਡਬਲ ਕਰੋ, ਕੈਨੇਡਾ ਦਾ ਫਾਇਦਾ ਹੁੰਦਾ ਆ, ਕੈਨੇਡਾ ਦੀ ਹੈਲਪ ਕਰੋ, ਫਿਰ ਕੈਨੇਡਾ ਦੀ ਐਕਸਪੋਰਟ ਵੱਧਦੀ ਆ ਸਾਰੇ ਕੰਟਰੀਆਂ ਨਾਲ।
ਹੂੰ ਤੇ ਫਿਰ ਜਿਵੇਂ ਹੋਰ ਦੇਸ਼ਾਂ ਨੇ ਨਹੀਂ ਅਪਰੋਚ ਕੀਤਾ ਵੀ ਸੰਘਾ ਸਾਹਿਬ ਵੀ ਸਾਡੇ ਵਾਲੇ ਪਾਸੇ ਲਿਆਓ ਇਹ ਸਿਸਟਮ?
ਜਾਂ ਰਸ਼ੀਆ ਤੇ ਚਾਈਨਾ ਵਾਲਿਆਂ ਨੇ ਵੀ ਕਾਫੀ ਕੀਤਾ ਟਰਾਈ ਲੈ ਕੇ ਜਾਣ ਨੂੰ, ਆਹ ਸਾਰਾ ਪਲਾਂਟ ਇਦਾਂ ਦਾ ਰਸ਼ੀਆ ਲਾ ਕੇ ਦੋ ਸਾਨੂੰ ਫਲਾਨਾ। ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ। ਅਸੀਂ ਤਾਂ ਕਿਹਾ ਅਸੀਂ ਕੈਨੇਡਾ ਨਾਲ ਹੀ ਕੰਮ ਕਰਨਾ, ਤਾਂ ਬਸ ਉਹਨੂੰ ਯਾ
ਹੂੰ ਦਬਦਬਾ ਪੂਰਾ, ਚੜ੍ਹਦੀ ਕਲਾ। ਤੁਹਾਡੇ ਫਾਦਰ ਸਾਹਿਬ ਦਾ ਵੀ ਬਹੁਤ ਵੱਡਾ ਯੋਗਦਾਨ ਆ।
ਯਾ ਯਾ ਫਾਦਰ ਸਾਹਿਬ ਤੋਂ ਬਗੈਰ ਕੋਈ ਕੰਮ ਨਹੀਂ ਹੁੰਦੇ ਹਨਾ।
ਹਾਂ, ਬਿਲਕੁਲ ਬਿਲਕੁਲ।
ਉਹ ਤੋਂ ਪਹਿਲਾਂ ਪਾਕਰ ਸਿੰਘ ਸੰਘਾ ਮੇਰਾ ਬਾਬਾ ਸੀ। ਹੁਣ ਉਧਰ ਆਪਣਾ ਰਸੂਲਪੁਰ ਕਲਾ।
ਕਿ ਉਧਰ ਕਿਹੜਾ ਪਿੰਡ ਆ ਫਿਰ? ਇਹ ਜਲੰਧਰ ਚ?
ਹਾਂਜੀ, ਡਿਸਟ੍ਰਿਕਟ ਜਲੰਧਰ ਆ।
ਹੂੰ
ਉੱਥੇ ਰਸੂਲਪੁਰ ਕਲਾ ਨਕੋਦਰ ਲਾਗੇ ਵੀ ਪੈ ਜਾਂਦਾ।
ਤੇ ਪਿੰਡ ਪਤਾ ਵੀ ਆਪਣੀ ਚੜ੍ਹਤ ਇੰਨੀ ਆ ਵੀ ਲੋਕਾਂ ਨੂੰ, ਉੱਥੋਂ ਦੇ ਪਿੰਡ ਦਿਆਂ ਨੂੰ?
ਆਪਣੇ ਸਾਰੇ ਪਿੰਡ ਦੇ ਮੁੰਡੇ ਵੀ ਆਏ ਆ, ਸਾਰੇ ਸੱਦੇ ਆ, ਪਿੰਡ ਤੋਂ ਸਾਰੇ ਆਈ ਜਾਂਦੇ ਆ ਇੰਡੀਆ ਤੋਂ ਜਿਹੜਾ ਵੀ।
ਅੱਛਾ, ਅੱਧਾ ਪਿੰਡ ਇੱਥੇ ਰੱਖਿਆ ਆ। ਮਾੜਾ ਤੁਰ ਕੇ ਦੇਖ ਸਕਦੇ ਆਪਾਂ ਇੱਧਰ?
ਹਾਂਜੀ ਹਾਂਜੀ, ਦੇਖ ਲਓ।
ਆਜੋ ਦੇਖੀਏ ਇੱਧਰਲੇ ਪਾਸੇ। ਅੱਛਾ, ਇਹ ਸਾਰੀਆਂ ਦਾਲਾਂ ਹੀ ਲੱਦੀਆਂ ਨੇ ਇਹਨਾਂ ਤੇ।
ਹਾਂਜੀ, ਦਾਲਾਂ ਹੀ ਆ। ਇਹ 'ਚ ਸੌ ਟਨ, ਇੱਕ ਗੱਡੀ ਸੌ ਟਨ ਆਉਂਦਾ ਦਾਲ ਦਾ।
ਅੱਛਾ, ਸੌ ਟਨ। ਹੂੰ ਬਿਲਕੁਲ ਵੀ ਵੱਡੀ ਗੱਲ ਆ। ਤੇ ਫਿਰ ਇੱਥੋਂ ਲਾ ਕੇ ਫਿਰ ਇੱਕ ਰੇਲਵੇ ਦੀ ਗੱਲ ਕਰਦੇ ਸੀ ਕੁਛ ਉੱਨੀ ਸੌ ਤੇਈ ਦੀ, ਉਹ ਕੀ ਮੈਟਰ ਸੀ
ਆਹ ਪ੍ਰਾਪਰਟੀ ਇੱਥੇ ਰੇਲਵੇ ਯੂਜ਼ ਕਰਦੀ ਹੈ ਉੱਨੀ ਸੌ ਤੇਈ ਤੱਕ ਆ।
ਤੋਂ ਜੀ?
ਆਪਾਂ ਟੇਕ ਓਵਰ ਕੀਤੀ ਸੀ ਦੋ ਹਜ਼ਾਰ ਅੱਠ ਚ।
ਆਪਾਂ ਦੋ ਹਜ਼ਾਰ ਅੱਠ ਚ ਟੇਕ ਓਵਰ ਕਰ ਲਈ ਸੀ।
ਯਾਰ ਡਬਲ ਕਰਤਾ ਸੀ, ਉਸ ਤੋਂ ਬਾਅਦ ਡਬਲ ਹੀ ਕਰੀਏ ਕੰਮ।
ਤੇ ਗੱਲ ਇੱਕ ਇਹ ਆ ਵੀ ਐਡਾ ਕਾਰੋਬਾਰ ਆ ਤੇ ਜ਼ਿੰਦਗੀ ਤੁਹਾਡੀ ਸਾਦੀ ਜਿਉਂਦੇ ਹੋ।
ਜੀ ਹਾਂਜੀ,
ਹਾਂ, ਬਹੁਤ ਸਾਦੀ ਜ਼ਿੰਦਗੀ, ਜਿਵੇਂ ਤੁਹਾਡੇ ਕੋਲ ਆਰ ਆਰ ਵਾਲੀਆਂ ਕਾਰਾਂ ਵੀ ਆ ਤੇ ਆਏ ਆਪਾਂ ਵੈਨ ਤੇ ਆ।
ਯਾ ਯਾ ਹਾਂਜੀ ਹਾਂਜੀ,
ਬਹੁਤ ਸਾਦੀ ਜ਼ਿੰਦਗੀ, ਇਹ ਕਨਸੈਪਟ ਕਿਵੇਂ ਸਾਦਗੀ,
ਬਸ ਜੋ ਬਾਬਾ ਦੇ ਜਾਂਦਾ, you know basic ਹੀ ਚੀਜ਼ ਚਾਹੀਦੀ ਆਪਾਂ ਨੂੰ ਸਾਰਿਆਂ ਨੂੰ ਇੱਥੇ, ਹਨਾ?
ਰੋਟੀ ਪਾਣੀ।
ਜਾਂ ਰੋਟੀ ਪਾਣੀ ਸਾਰਿਆਂ ਨੇ, ਆਪਾਂ ਨੰਗੇ ਆਏ ਨੰਗੇ ਜਾਣਾ।
ਜੀ ਬਿਲਕੁਲ ਬਿਲਕੁਲ, ਨਹੀਂ ਚੜ੍ਹਦੀ ਕਲਾ। ਤੇ ਆ ਆ ਸਾਰੇ ਆਪਣੇ ਹੀ ਆ ਡੱਬੇ ਡੁੱਬੇ ਜੇ ਕੰਟੇਨਰ।
ਯਾ
ਠੀਕ ਆ। ਤੇ ਫਿਰ ਗਵਰਨਮੈਂਟ ਵੀ ਕਿਵੇਂ ਸਾਥ ਦਿੰਦੀ ਆ ਫਿਰ ਇੱਥੋਂ ਦਾ ਪੂਰਾ?
ਹਾਂਜੀ, ਗਵਰਨਮੈਂਟ ਕੈਨੇਡਾ ਦੀ ਬਹੁਤ ਸਾਥ ਦਿੰਦੀ ਆ, ਕਾਫੀ ਗਵਰਨਮੈਂਟ ਦੀ ਸਪੋਰਟ ਹੈ। ਉਹ ਵੀ ਚਾਹੁੰਦੀ ਕੈਨੇਡਾ ਰੈਪਰੈਜ਼ੈਂਟ ਹੋਵੇ ਵਰਲਡ ਵਾਈਡ, ਹਨਾ?
ਹੂੰ ਬਿਲਕੁਲ।
ਕੈਨੇਡਾ ਦੀ ਗਵਰਨਮੈਂਟ ਜਿੱਦਾਂ ਚਾਹੁੰਦੀ ਹੈ ਸਾਰੇ ਪਾਸੇ ਆਪਣਾ ਪ੍ਰੋਡਕਟ ਆਪਣਾ ਨੰਬਰ ਵਨ ਹੈ ਕੈਨੇਡਾ ਦਾ। ਜਿੰਨੇ ਇੱਥੇ ਦਾਲਾਂ ਜਿੱਦਣ ਦੀਆਂ ਫਸਲ ਆਉਂਦੀ ਆ, ਦੁਨੀਆ 'ਚ ਹੋਰ ਇੱਦਾਂ ਦੀ ਤਕੜੀ ਫਸਲ ਹੈ ਨਹੀਂ।
ਇੰਡੀਆ ਦੇ ਨਾਲ ਇੰਡੀਆ ਵਾੜੀ ਦੀ ਖੇਤੀ, ਇੰਡੀਆ ਦੀ ਖੇਤੀਬਾੜੀ ਚੰਗੀ ਮੰਨੀ ਗਈ ਆ, ਉਹਨਾਂ ਨਾਲ ਵੀ ਡੀਲ ਕਰਦੇ ਹੋ ਤੁਸੀਂ?
ਯਾ ਯਾ ਯੈਸ, ਉਹ ਇੱਥੋਂ ਵੀ ਬੀਜ ਆਉਂਦੇ ਆ ਇੰਡੀਆ ਨੂੰ। ਆ ਜਿਹੜੇ ਕਈ ਬੀ ਵੀ ਲੱਗਦੇ ਆ, ਖਾ ਲੋਕੀ ਖਾਂਦੇ ਵੀ ਆ।
ਇੱਥੋਂ ਜਾਂਦੇ ਆ?
ਹਾਂ, ਇੱਥੋਂ ਵੀ ਆ ਜਿਹੜੇ ਹੁਣ ਮਟਰ ਤੁਸੀਂ ਬੀਜ ਸਕਦੇ ਆ ਜਾਂ ਖਾ ਸਕਦੇ ਆ, ਇਹਦੇ ਬੀਜ ਲਾ ਲਓ ਜਾਂ ਖਾ ਲਓ।
ਹਾਂਜੀ। ਹੂੰ
ਤਾਂ ਆਲ ਅਰਾਊਂਡ ਯੂਸ ਹੋ ਜਾਂਦੀ ਆ।
ਤਕਰੀਬਨ ਪੰਜਾਬੀ ਆਪਣੇ ਆਏ ਸੀ ਸਵਾ ਸੌ ਸਾਲ ਪਹਿਲਾਂ।
ਯਾ।
ਤਾਂ ਤੁਸੀਂ ਕਿਹੜੇ ਸੰਨ ਚ ਆਏ ਸੀ ਇੱਥੇ?
ਆਪਾਂ ਇੱਥੇ ਬੋਰਨ ਸੀ ਕੈਨੇਡਾ।
ਤੁਸੀਂ ਬੋਰਨ ਜਿੱਥੇ ਹੀ ਜੰਮੇ ਪਲੇ ਇੱਥੇ ਦੇ?
ਹਾਂਜੀ ਹਾਂਜੀ ਹਾਂਜੀ, ਡੈਡੀ ਹੁਣੇ ਆਏ ਸੀ ਅਰਾਊਂਡ ਸੱਤਰ ਜਾਂ ਸਤਾਨਵੇਂ।
ਬਿਲਕੁਲ। ਸੈਵਨ ਜੀ ਜੀ, ਬਿਲਕੁਲ ਬਿਲਕੁਲ। ਇੱਧਰ ਹੋਰ ਵੀ ਦੇਖਣ ਜੋ ਕੁਛ ਹੈ, ਦਿਖਾ ਸਕਦੇ ਹੋ ਸਾਨੂੰ ਕੁਛ?
ਹਾਂਜੀ, ਆਪਣਾ ਇੱਧਰ ਸਾਰੇ ਲੋਡ ਕੀਤੇ ਹੁੰਦੇ ਆ ਕੰਟੇਨਰ ਆ।
ਹਾਂ
ਇਹ 'ਚ ਵੀ ਦਾਲਾਂ ਹੁੰਦੀਆਂ ਆ, ਇਹ ਵੀ ਸ਼ਿਫਟ ਹੁੰਦੀ ਆ, ਨੱਬੇ ਡਿਗਰੀ ਹੋ ਜਾਂਦਾ।
ਜੀ। ਹੂੰ ਜੀ
ਪਲੇਟਫਾਰਮ ਬਣਾਇਆ ਪਹਿਲਾਂ ਆਹੀ ਆਪਾਂ ਹੀ ਕਾਮਯਾਬ ਕੀਤਾ ਸੀ ਕੈਨੇਡਾ ਵਿੱਚ, ਜਿਹੜੇ ਆ ਇੰਟਰਮੋਡਲ ਵਿੱਚ ਦਾਲਾਂ ਖੁੱਲੀਆਂ ਭੇਜਣ ਲੱਗੇ, ਫਿਰ ਅਪਰੂਵ ਕਰਕੇ ਹੁਣ ਸਾਰਿਆਂ ਨੂੰ ਉਹਨਾਂ ਨੇ ਖੋਲ ਦੇ ਦਿੱਤੀ।
ਜੀ। ਹੂੰ ਇਹ ਪ੍ਰੂਫ ਵੀ ਕਰਨ ਆਉਂਦੇ ਹੋਣਗੇ ਤੁਹਾਡੇ ਕੋਲ ਚੈਕਿੰਗ ਲਈ ਜਾਂ?
ਯਾ ਯਾ ਆ ਕੈਨੇਡੀਅਨ ਫੂਡ ਇਨਸਪੈਕਸ਼ਨ ਏਜੰਸੀ ਆਉਂਦੇ ਆ, ਅਸੀਂ ਟੈਸਟਿੰਗ ਕਰਦੇ ਆ ਸਾਰੇ ਫੂਡ ਦਾ, ਭੇਜਦੇ ਆ, ਗ੍ਰੇਡਿੰਗ ਹੁੰਦੀ ਆ ਸਾਰੇ ਖਾਣੇ ਦੀ, ਕਿਹੜਾ ਗ੍ਰੇਡ ਆ ਕਿਹੜਾ, ਸਾਰਾ ਟੈਸਟਿੰਗ ਹੁੰਦੀ ਆ ਇੱਥੇ।
ਹੂੰ ਹੂੰ ਬਿਲਕੁਲ ਬਿਲਕੁਲ। ਫਿਰ ਪਿੰਡ ਗੇੜਾ ਮਾਰਦੇ ਹੋ?
ਆ ਕੰਮ ਕਾਫੀ ਟਾਈਮ ਹੋ ਗਿਆ, ਹੁਣ ਜਾਣੇ ਆ ਅਗਲੇ ਸਾਲ।
ਹਾਂ, ਗੇੜਾ ਕੱਢ ਕੇ ਆਉਣਾ ਬਣਦਾ ਹੈ ਨਾ, ਵੱਡੀ ਗੱਲ ਆ, ਕਿਉਂਕਿ ਜੜ੍ਹਾਂ ਉੱਥੇ ਆਪਣੀਆਂ।
ਹਾਂਜੀ, ਹਾਂਜੀ ਹਾਂਜੀ, ਯਾ,
ਅੱਜ ਇੱਧਰ ਚੱਲ ਗਏ, ਇੱਧਰ ਤਾਂ ਕੰਟੇਨਰ ਹੀ ਆ ਇਕੱਲੇ।
ਹਾਂਜੀ ਹਾਂਜੀ।
ਤੇ ਕਿੰਨੇ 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 ਏਰੀਏ ਚ ਆ ਇਹ ਸਾਰਾ ਜਿਹੜਾ ਅੰਪਾਇਰ?
ਇਹ ਆਪਣਾ ਹੈਗਾ ਪੰਜ ਏਕੜ, ਉਦਾਂ ਆਲੇ ਦੁਆਲੇ ਇੱਕ ਦੋ ਏਕੜ ਹੋਰ ਹੈਗੇ ਵਾਧੂ ਸਮਾਨ ਖੜਾ ਕਰਨ ਨੂੰ।
ਅੱਛਾ,
ਬੜਾ ਮੇਨ ਯਾਰਡ ਫੈਸਿਲਿਟੀ ਪੰਜ ਏਕੜ ਆ।
ਮਤਲਬ ਇੱਥੋਂ ਟੋ ਕਰਕੇ ਰੇਲ ਨਾਲ ਰੇਲ ਜੁਆਇੰਟ ਹੋ ਕੇ ਜਿਵੇਂ ਲੀਹ ਹਨਾ ਬਣੀ ਹੋਈ ਆ।
ਹਾਂਜੀ, ਯਾ ਆ ਇੱਥੇ ਸੀ ਐਨ ਦਾ ਮੇਨ ਥੋਰਟਨ ਯਾਰਡ ਆ, ਸਭ ਤੋਂ ਵੱਡੀ ਯਾਰਡ ਵੈਸਟਰਨ ਕੈਨੇਡਾ ਦੇ ਵਿੱਚ, ਆਪਣੇ ਗੁਆਂਢੀ ਆ।
ਅੱਛਾ ਅੱਛਾ, ਇੱਧਰਲੇ ਪਾਸੇ ਰੇਲ ਜਾਂਦੀ ਆ।
ਹਾਂਜੀ ਹਾਂਜੀ, ਉਹ ਰੇਲ ਛੱਡ ਦਿੰਦੇ ਆ, ਫਿਰ ਅਸੀਂ ਇੱਥੇ ਸ਼ਿਫਟਿੰਗ ਕਰ ਲਈਦੀ ਆ।
ਹੂੰ ਉਹ ਤੁਸੀਂ ਫਿਰ ਉਹਦੇ ਵਿੱਚ ਕਰਦੇ ਨੇ। ਇੱਧਰ ਸਮਝੀਏ ਮੈਕੈਨਿਜ਼ਮ ਕੀ ਆ, ਮਤਲਬ ਕਿਸ ਤਰੀਕੇ ਨਾਲ ਕਰਦੇ ਆ।
ਹਾਂਜੀ
ਇਹ ਲਾਈਨਾਂ ਕਾਫੀ, ਇਹ ਮਤਲਬ ਕਿੰਨੇ ਚਿਰ ਕੇ ਰੋਜ਼ ਦੀ ਸਪਲਾਈ ਹੁੰਦੀ ਹੈ, ਰੇਲ ਚੱਲਦੀ ਆ ਰੋਜ਼?
ਹਾਂਜੀ, ਰੋਜ਼ ਹੀ ਚੌਵੀ ਆਵਰ ਸੱਤ ਡੇਜ਼ ਵੀ ਜੋ ਫਸਲ ਆ ਜਾਂਦੀ ਆ।
ਹੂੰ
ਆ ਨਵਾਂ ਕ੍ਰੌਪ ਸਤੰਬਰ ਸ਼ੁਰੂ ਹੋ ਜਾਂਦਾ, ਤਾਂ ਸਤੰਬਰ ਦੇ ਐਂਡ ਫਿਰ ਜਾਤੀ ਮੁੱਕਦਾ ਨਹੀਂ, ਚੱਲੀ ਜਾਂਦਾ ਕੰਮ।
ਜੀ। ਹੂੰ ਏਸ਼ੀਆ, ਅਫਰੀਕਾ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ, ਮੋਸਟਲੀ ਤੁਹਾਡਾ ਇਸ ਏਰੀਆ ਯੂਰਪ,
ਹਾਂਜੀ ਹਾਂਜੀ, ਜਿੱਥੇ ਵੀ ਵੱਡੇ ਵੱਡੇ ਪਾਣੀ ਆ ਜਾਂਦੇ ਉੱਥੇ ਹੀ ਸਾਰੀਆਂ ਦਾਲਾਂ ਦੇ।
ਬਸ ਜਿੱਥੇ ਮਤਲਬ ਬੰਦੇ ਦਾ ਕਦਾ ਪਾਣੀ ਜਾਂ ਜਹਾਜ਼ ਜਾਂਦੇ ਆ ਜਾਂ ਬੰਦੇ ਦੇ ਨਾਂ ਦੀ ਨਸਲ ਪਾਈ ਜਾਂਦੀ ਆ, ਉੱਥੋਂ ਤੱਕ ਤੁਹਾਡਾ ਵਪਾਰ।
ਹਾਂਜੀ ਹਾਂਜੀ ਹਾਂਜੀ, ਸਾਰੇ ਜਾਂਦੇ ਇੱਥੋਂ।
ਬਹੁਤ ਮਾਣ ਵਾਲੀ ਗੱਲ ਆ ਤੇ ਇੰਨੀ ਨਿਮਰਤਾ ਤੁਹਾਡੇ 'ਚ, ਕਮਾਲ ਦੀ ਗੱਲ ਆ ਇਹ, ਨਹੀਂ ਤਾਂ ਬੰਦਾ ਚੌਂ ਚੱਕਮਾ ਹੋ ਜਾਂਦਾ ਹੈ।
ਹਾਂਜੀ, thank yeah yeah thank you, thank you, yeah.
ਤੇ ਫਿਰ ਸੁਣ ਚ ਆਏ ਸੀ ਵੀ ਜਹਾਜ਼ਾਂ ਨਾਲ ਵੀ ਤੁਹਾਡੇ ਆਪਣੇ ਪਰਸਨਲ ਜਹਾਜ਼ ਵੀ ਸੀ?
ਆ ਨੋ, ਉਹ ਆ ਜਿੱਦਾਂ ਆਪਣੇ ਟਰੱਕ ਟਰੱਕਿੰਗ ਸਿਸਟਮ ਆ ਹਨਾ, ਵੱਡੇ ਵੱਡੇ ਟਰੱਕ ਆਪਾਂ ਸਪੈਸ਼ਲਟੀ ਪਰਮਿਟ ਪਾਏ ਸੀ, ਜਿਹਦਾ ਥੋੜੀ ਆਪਣੀ ਜਿਹੜੇ ਕਾਰਬਨ ਫੁੱਟਪ੍ਰਿੰਟ ਹੁੰਦਾ ਆ, ਜਦੋਂ ਹੁਣ ਆਪਾਂ ਧਰਤੀ ਤੋਂ ਖਾਣਾ ਲੈਂਦੇ ਆ, ਧਰਤੀ ਨੂੰ ਬਚਾ ਕੇ ਰੱਖੀ, ਜਿੰਨਾ ਵੀ ਵੇਸਟ ਘੱਟ ਕਰੀਏ।
ਜੀ ਜੀ।
ਫਿਰ ਸਪੈਸ਼ਲ ਪਰਮਿਟ ਬਣਾਏ ਸੀ ਜਿਹੜਾ ਆ ਰਿਡਿਊਸ ਕਰੂਗਾ weight ਰੋਡਾਂ ਤੇ ਵੱਧ ਕੰਟੇਨਰ ਜਾਂਦੇ ਆ, ਤਾਂ ਹੁਣ ਟਰੱਕ ਉਹ ਇੱਕ ਟਰੱਕ ਦੋ ਟਰੱਕਾਂ ਦਾ ਕੰਮ ਕਰਦਾ ਆ।
ਹੂੰ ਹੂੰ ਇੱਕ ਉਹ ਐਕਸਲ ਦੇ ਤੁਸੀਂ ਸਪੈਸ਼ਲ ਪਰਮਿਟ ਮਿਲੇ ਤੁਹਾਨੂੰ ਹਨਾ?
ਹਾਂਜੀ ਹਾਂਜੀ, ਸਪੈਸ਼ਲ ਪਰਮਿਟ ਬਣਾਏ ਸੀ, ਆ ਯੂਨੀਵਰਸਿਟੀ ਤੋਂ ਸਟੱਡੀ ਕਰਾਈ ਸੀ, ਇੱਥੇ ਰੋਡਾਂ ਰਾਡਾਂ ਦੀ, ਬ੍ਰਿਜਾਂ ਦੀ ਸਾਰੀ ਸਟੱਡੀ ਕਰਾ ਕੇ ਪੰਜ ਸਾਲ ਲੱਗੇ, ਫਿਰ ਪਹਿਲੀ ਕੰਪਨੀ ਨੂੰ ਆਪਾਂ ਨੂੰ ਇੱਥੇ ਸਪੈਸ਼ਲ ਪਰਮਿਟ ਮਿਲੇ ਸੀ।
ਉਹ ਐਕਸਲ ਤਿੰਨ ਤਿੰਨ ਐਕਸਲ ਲੱਗੇ ਹੋਏ ਹਨਾ?
ਹਾਂਜੀ ਜੀ, ਹਾਂਜੀ ਹਾਂਜੀ, ਨੌਂ ਐਕਸ ਉੱਪਰ ਚੱਕ ਕੇ ਜਾਂਦੇ, ਰਬੜ ਨਾ ਖਰਾਬ ਹੋਵੇ, ਬਾਕੀ ਧਰਤੀ ਬੱਚੇ ਜਿੰਨੀ ਵੀ ਬਚਦੀ ਹੈ ਨਾ।
ਜੇ ਖਾਲੀ ਆ ਤਾਂ ਉਹ ਉੱਤੇ ਚੱਕੇ ਜਾਂਦੇ ਆ ਬਾਕੀ। ਹਾਂ ਜੀ ਜੀ। ਤੇ ਆਹ ਕੀ ਹੋ ਰਿਹਾ ਵੀ ਇਧਰਲੇ ਪਾਸੇ, ਆਹ ਸਿਸਟਮ ਕੀ ਆ?
ਇੱਥੋਂ ਹੁਣ ਦਾਣਾ ਇੱਥੋਂ ਜਾ ਕੇ ਆਪ ਜਾ ਕੇ ਉਹ ਕੰਟੇਨਰਾਂ 'ਚ ਪੈਂਦੀ ਆ।
ਅੱਛਾ, ਇਹਦੇ ਇਹਦੇ ਵਿੱਚ ਕੱਢ ਰਹੇ ਹੋ ਕਿ ਪਾ ਰਹੇ ਹੋ?
ਇੱਥੋਂ ਕੱਢ ਰਹੇ ਆ, ਕੱਢ ਰਹੇ ਆ ਤਾਂ ਜਾਣਾ ਕੰਟੇਨਰਾਂ 'ਚ ਆ।
ਤੇ ਕੱਢ, ਅੱਛਾ ਅੱਛਾ, ਆ ਆ ਰੇਲ ਦੇ ਵਿੱਚੋਂ ਦਾਲਾਂ ਕੱਢ ਕੇ ਕੰਟੇਨਰਾਂ 'ਚ ਪਾ ਕੇ ਸ਼ਿਪਿੰਗ ਸ਼ਿਪ ਸ਼ਿਪ ਹੋ ਜਾਣੇ ਆ, ਸ਼ਿਪ ਤੇ ਜਾਣਗੇ।
ਹਾਂਜੀ ਹਾਂਜੀ, ਯੈਸ,
ਹੂੰ ਤੇ ਪਿੰਡ ਦੇ ਬੰਦੇ ਰੱਖੇ ਆ, ਇਹ ਵੱਡੀ ਗੱਲ ਲੱਗੀ, ਨਹੀਂ ਤਾਂ ਪਿੰਡ ਤੋਂ ਬੰਦੇ ਭੁੱਲ ਜਾਂਦੇ ਆ।
ਸਾਰੇ ਆਪਣੇ ਪੰਜਾਬ ਦੇ ਬੰਦੇ ਆ। ਯਾ
<laughs> ਠੀਕ ਆ, ਗੱਲਬਾਤ ਪੂਰੀ ਆ ਫਿਰ। ਠੀਕ ਆ ਠੀਕ ਆ, ਗੱਲ ਖੁਸ਼ ਆ ਬੰਦੇ, ਖੁਸ਼ ਆ ਖੁਸ਼ ਆ।
ਯਾ ਯਾ
ਹੋਰ ਕੋਈ ਖਾਸ ਗੱਲ ਦੱਸਣ ਵਾਲੀ ਰਹਿ ਗਈ ਹੋਵੇ?
ਬਸ ਬਾਬੇ ਦੀ ਮਿਹਰ, you know ਆਪਾਂ ਵਰਕ ਕਰੀਏ ਤਾਂ ਅਪ ਡਾਊਨ ਹੁੰਦਾ ਰਹਿੰਦਾ, ਇੰਡਸਟਰੀ ਬਹੁਤ ਕੁਝ ਹੁੰਦਾ।
ਹੂੰ ਇਹਦੇ ਜਿਵੇਂ ਤੁਹਾਡੇ ਕੰਪੀਟੀਟਰ ਆ, ਉਹ ਰੇਟ ਵੀ ਸੈੱਟ ਲੈਂਦੇ ਹੋਣਗੇ ਥੱਲੇ, ਉਹਦਾ ਸਟ੍ਰੈਟਜੀ ਕੀ?
ਯਾ ਉਹ ਯਾ ਬੋਰਨ ਸਟ੍ਰੈਟਜੀ ਟਰਾਈ ਕੀਤੀ ਆਪਣੇ ਬੰਦੇ ਨੂੰ ਥੱਲੇ ਲਾਉਣ ਨੂੰ ਇਸ ਵੇਲੇ, ਬਟ ਉੱਦਾਂ ਉਹ ਵੀ ਕਰਦੇ ਰਹਿੰਦੇ ਆ, ਵਿੱਚ ਕੋਈ ਵਰਲਡ ਵੀ ਚੇਂਜ ਹੋ ਜਾਂਦਾ।
ਹੂੰ
ਹੁਣ ਯੂਕਰੇਨ ਦੀ ਲੜਾਈ ਚੱਲਦੀ ਆ, ਹੁਣ ਉਧਰੋਂ ਸ਼ਿਫਟ ਹੋ ਗਿਆ ਪਲੇਟਫਾਰਮ, ਫੇਰ ਕੋਈ ਉਧਰੋਂ ਹੜ੍ਹ ਆ ਜਾਂਦਾ, ਕਦੀ ਗਰਮੀ ਜ਼ਿਆਦਾ ਹੋ ਜਾਂਦੀ ਆ, ਕਦੀ ਕੁਛ ਹੋ ਜਾਂਦਾ। ਹੁਣ ਆਪਣੇ ਆਪਣੇ ਬੰਦੇ ਆ ਇੰਨਾ ਝਾਲ ਲੈਂਦੇ ਆ। ਹੁਣ ਫਾਰਮਰ ਇੰਡੀਆ ਹੋ ਗਏ, ਤੀਹ ਸਾਲ ਹੋ ਜਾਂਦੇ ਆ, ਕਹਿੰਦੇ ਅਗਲੇ ਸਾਲ ਪੈਸੇ ਪੂਰੇ ਹੋ ਜੂਗੇ, ਅਗਲੇ ਸਾਲ ਪੈਸੇ ਪੂਰੇ, ਇਸੇ ਤੇ ਤੁਰੀ ਜਾਂਦੇ ਲਾਈਨ ਤੇ ਜਿੱਦਾਂ
ਜੀ। ਹੂੰ ਮਤਲਬ ਅਗਲੇ ਸਾਲ ਘਾਟਾ ਪੂਰਾ ਕਰ ਲਗਾ, ਉਹ ਇੱਕ ਚੱਲ ਹੀ ਜਾਂਦਾ, ਦਬਦੇ ਨਹੀਂਗੇ,
ਚੱਲੀ ਜਾਂਦਾ। ਆਪਣੇ ਬੰਦੇ, ਹਾਂ, ਆਪਣੇ ਬੰਦੇ ਨਹੀਂ ਗਿਵ ਅਪ ਕਰਦੇ, ਨਹੀਂ ਗਿਵ ਅਪ ਨਹੀਂ ਕਰਦੇ।
ਹਾਰਦੇ ਨਹੀਂ, ਗਿਵ ਅਪ ਨਹੀਂ ਕਰਦੇ। ਹਾਂ ਇਹ
ਆਪਣੇ ਵੀ ਸੇ ਕਨਸੈਪਟ ਵੀ ਆ, ਚੱਲ ਅਗਲੇ ਸਾਲ ਦੇਖੂਗੇ, ਚੱਲ ਅਗਲੇ ਸਾਲ ਪੂਰੇ ਹੋਏ, ਚੱਲ ਅਗਲੇ ਸਾਲ ਹੋ ਜੂਗੇ, ਬਸ ਲੱਗੇ ਰਹੀਦਾ ਦੱਸ।
ਜੀ ਜੀ। ਤੇ ਹੂੰ ਤੇ ਗੋਰੇ ਫਿਰ ਪੂਰੇ ਕਰੜੇ ਕਰਕੇ ਰੱਖੇ ਆ, ਜਿਹੜਾ ਕੋਈ ਆਕੜਦਾ ਸੀ
ਹਾਂਜੀ ਹਾਂਜੀ, ਯਾ ਯਾ ਹੋਰ ਹੁਣ ਹੁਣ ਨੂੰ ਪਤਾ ਲੱਗ ਗਿਆ ਇਹਨੇ ਕੰਪੈਟਰ ਰਿਹਾ, ਇਹਨੇ ਨਹੀਂ ਹਟਣਾ ਪਿੱਛੇ।
ਦਬਣਾ ਨਹੀਂਗਾ, ਤੇ ਲਈ ਰੇਦਾਂ ਰੇਲਾਂ ਚੱਲਦੀਆਂ ਰਹਿਣ।
ਯਾ ਹਾਂਜੀ, ਚੱਲਦੀਆਂ ਰਹਿਣ।
ਤੇ ਧੰਨਵਾਦ ਬਾਈ ਜੀ, ਬਹੁਤ ਚੰਗਾ ਲੱਗਿਆ ਮਿਲ ਕੇ, thank you.
Thank you ਜੀ ਆਉਣ ਦਾ, ਤੁਹਾਨੂੰ ਵੀ ਵਿਜ਼ਿਟ ਕਰਨ ਨੂੰ। Thank you very much ਤੁਸੀਂ।
ਤੇ ਝੰਮੜ ਸਾਹਿਬ, ਗੱਗੀ ਬਾਈ ਨਾਲ ਆ, ਇਹ ਲੈ ਕੇ ਆਏ ਸੀ ਬਾਈ ਲਖਵੀਰ ਅੱਜ ਐਬਸੈਂਟ ਹੋ ਗਿਆ, ਉਹ ਲੈ ਕੇ ਆਏ ਸੀ, ਧੰਨਵਾਦ ਉਹਨਾਂ ਦਾ ਵੀ, ਮੁਲਾਕਾਤ ਕਰਾਈ। ਕਮਾਲ, ਚੜ੍ਹਦੀ ਕਲਾ ਯਾਰ, ਇਹ ਵੱਡੀਆਂ ਗੱਲਾਂ, ਪੋਰਟ ਹੋਣਾ ਯਾਰ ਆਪਦਾ ਡਰਾਈ ਪੋਰਟ, ਇਹ ਵੱਡੀ ਗੱਲ ਆ।
ਯੈਸ ਯੈਸ,
ਤੇ ਸਾਰੀ ਦੁਨੀਆ ਦੇ ਹਰ ਥਾਂ ਦੇ ਉੱਤੇ ਅੰਨ ਪਹੁੰਚਾਉਣਾ ਇੱਕ ਵੱਡੀ ਸੇਵਾ ਵੀ ਆ, ਤੇ ਕਾਰੋਬਾਰ ਦੇ ਤੌਰ ਤੇ ਦੇਖੀਏ ਤਾਂ ਆਪਣੇ ਪੰਜਾਬੀਆਂ ਦਾ ਦਬਦਬਾ ਰਿਹਾ ਵਾ।
ਨਹੀਂ ਕੋਈ ਵੀ ਆਪਣੇ ਮੁੰਡੇ ਪੰਜਾਬ ਤੋਂ ਆਉਂਦੇ ਸਟੂਡੈਂਟ ਜਾਂ ਕਿਸੇ ਨੂੰ ਵੀ ਹੈਲਪ ਤੋਂ ਜਾਂ ਫੋਨ ਕਰੋ ਸਾਨੂੰ ਗਲੋਬਲ ਐਗਰੀਕਲਚਰ ਤੇ, ਸਾਰੇ ਦੇ ਮੱਤ ਤੇ ਖੜੇ ਆ ਆਪਾਂ ਇੱਥੇ।
ਜੀ। ਵਾਹ, ਬਹੁਤ ਵੱਡੀ ਗੱਲ, ਚੜ੍ਹਦੀ ਕਲਾ, ਚੜ੍ਹਦੀ ਕਲਾ, ਵਾਹ, ਕਮਾਲ ਗੱਲ, ਕਮਾਲ ਗੱਲ।
ਹਾਂਜੀ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।